ਇਹ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਸਬੰਧ ਵਿੱਚ ਸਾਡੇ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਹੁਕਮਾਂ ਉੱਤੇ ਇਹ ਜਿਹੜੀ ਹੈਗੀ ਹੈ ਪ੍ਰਾਪਰਟੀ ਹੈ ਜੋ ਇਹ ਅ, ਬੂਟਾ ਸਿੰਘ ਦੀ ਹੈ ਅਤੇ ਉਸ ਦੀ ਅ, ਪਤਨੀ ਪਰਮਜੀਤ ਕੌਰ ਦੇ ਨਾਂ ਤੇ ਉਸਨੇ ਖਰੀਦੀ ਹੋਈ ਆ। ਇਹ ਪ੍ਰਾਪਰਟੀ ਹੈ ਜਿਹੜੀ ਇਹ ਕਾਂਸਰ ਰੋਡ ਮੌੜ ਵਿਖੇ ਸਥਿਤ ਹੈ। ਇਹਦਾ ਰਿਹਾਇਸ਼ੀ ਘਰ ਆ, ਜੋ ਇਹਨੇ ਨਸ਼ਿਆਂ ਦੀ ਆਮਦਨ ਨਾਲ ਬਣਾਇਆ ਹੋਇਆ ਸੀਗਾ। ਇਹ- ਇਸ ਕਰਕੇ ਇਹਨੂੰ ਅਸੀਂ ਕੰਪੀਟੈਂਟ ਅਥਾਰਟੀ ਕੋਲੇ ਇਹਨੂੰ ਅਠਾਹਠ ਐਫ ਦੇ ਵਿੱਚ ਫਰੀਜ਼ ਕਰਨ ਲਈ ਇਹਦਾ ਕੇਸ ਭੇਜਿਆ ਸੀ, ਜਿੱਥੇ ਇਹ ਆਪਦਾ ਕੋਈ ਹੋਰ ਆਮਦਨ ਸਾਬਤ ਨਹੀਂ ਕਰ ਸਕਿਆ, ਜਿਸ ਕਰਕੇ ਨਸ਼ਿਆਂ ਦੀ ਆਮਦਨ ਨਾਲ ਇਹ ਖਰੀਦੀ ਹੋਣ ਕਰਕੇ ਇਹਦੀ ਜੋ ਵੈਲਿਊ ਹੈ ਸਤਾਈ ਲੱਖ ਪੰਦਰਾਂ ਹਜ਼ਾਰ ਦਾ ਮਕਾਨ ਹੈ, ਜੋ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਫਰੀਜ਼ ਕੀਤਾ ਗਿਆ ਹੈ। ਇਸ ਕਰਕੇ ਇਹਦੇ ਵਿੱਚ ਅਸੀਂ ਜਿਹੜਾ ਅਠਾਹਠ ਐਫ ਦਾ ਨੋਟਿਸ ਹੈ ਤੇ ਗੇਟ ਅੱਗੇ ਲਾਉਣ ਲੱਗ ਗਏ ਆ, ਤਾਂ ਕਿ ਇਹ ਜਿਹੜੀ ਇਹਨੂੰ ਨੋਟਿਸ ਜਿਹੜਾ ਅਸੀਂ ਵੈਸੇ ਵੀ ਤਮੀਲ ਕਰਾ ਦਿੱਤਾ ਵੀ ਇਹ ਜਿਹੜੀ ਪ੍ਰਾਪਰਟੀ ਹੈ ਕੰਪੀਟੈਂਟ ਅਥਾਰਟੀ ਵੱਲੋਂ ਅਠਾਹਠ ਐਫ ਅਧੀਨ ਫਰਿਜ ਕੀਤੀ ਜਾ ਚੁੱਕੀ ਹੈ।
ਕਿੰਨੇ ਮੁਕੱਦਮੇ ਦਰਜ ਹੈ ਤੇ?
ਇਹਦੇ ਉੱਤੇ ਕੁੱਲ ਛੇ ਮੁਕੱਦਮੇ ਦਰਜ ਆ, ਜੋ ਵੱਖ-ਵੱਖ ਅਦਾਲਤਾਂ ਵਿੱਚ ਅ, ਮੁਕੱਦਮੇ ਜਿਹੜੇ ਅ, ਜੇਰ ਸੁਣਵਾਈ ਹੈਗੇ ਆ, ਅੰਡਰ ਟਰਾਇਲ ਹੈਗੇ ਆ, ਤੇ ਬੰਦਾ ਹੁਣ ਇਸ ਬਾਰੇ ਜ਼ਮਾਨਤ ਉੱਤੇ ਆਇਆ ਹੋਇਆ।